ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਅਸੀਂ ਹੋਲੇ ਮਹੱਲੇ ਦੀ ਕਵਰੇਜ ਕਰਕੇ ਦਿਖਾ ਰਹੇ ਨੇ, ਉੱਥੇ ਇੱਕ ਸਾਨੂੰ ਟਰਾਲੀ ਮਿਲੀ ਹੈ ਬਹੁਤ ਹੀ ਆਲੀਸ਼ਾਨ। ਜੇ ਆਪਾਂ ਗੱਲ ਕਰੀਏ, ਜੇ ਕਿਤੇ ਵੀ ਆਪਾਂ ਕੁ- ਕੁੱਲੂ ਜਾਂ ਮਨਾਲੀ ਦੇ ਵਿੱਚ ਜਾਂਦੇ ਹਾਂ, ਉੱਥੇ ਝੁੱਗੀਆਂ ਬਣਾਈਆਂ ਹੋਈਆਂ, ਉਹ ਬਹੁਤ ਹੀ ਮਹਿੰਗੀਆਂ, ਅਸੀਂ ਉਹਦੇ ਵਿੱਚ ਸ਼ੂਟ ਕਰਨ ਵਾਸਤੇ ਮਿਲਦੀ ਹੈ। ਲੇਕਿਨ ਸਾਨੂੰ ਅੱਜ ਅੰਦਰ ਆ ਕੇ ਇਦਾਂ ਦੀ ਫੀਲਿੰਗ ਹੋਈ ਹੈ ਵੀ ਅਸੀਂ ਵੀ ਕੁੱਲੂ ਮਨਾਲੀ ਦੇ ਵਿੱਚ ਬੈਠੇ ਆ। ਔਰ ਨੀਚੇ ਵੀ ਬੜੀ ਅ, ਗੱਦੇ ਟਾਈਪ ਹੈਗੀ ਆ, ਉਹ ਉੱਪਰ ਸੀਲਿੰਗ ਬਹੁਤ ਵਧੀਆ ਕੀਤੀ ਹੋਈ ਹੈ, ਚਾਰਜਿੰਗ ਵਾਸਤੇ ਲੱਗੇ ਹੋਏ ਆ ਸਾਰਾ ਕੁਝ। ਤੇ ਆਪਾਂ ਗੱਲ ਕਰਾਂਗੇ, ਅ, ਮੇਰੇ ਵੀਰ, ਛੋਟਾ ਵੀਰ ਮੇਰੇ ਨਾਲ ਹੈ। ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਵਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਅਸੀਂ ਅਜਨਾਲੇ ਤੋਂ, ਡਿਸਟ੍ਰਿਕਟ ਅੰਮ੍ਰਿਤਸਰ ਹੈ ਜੀ।
ਠੀਕ ਹੈ। ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਜਿਹੜੀ ਟਰੈਲੀ ਨੂੰ ਟਾਇਰ ਕਿੰਨੇ ਲੱਗੇ ਹੋਏ ਆ?
ਟਾਇਰ ਇਹਨੂੰ ਜੀ ਅ, ਚਾਰ ਟਾਇਰ ਲੱਗੇ ਹੋਏ ਆ। ਹਾਂਜੀ।
ਤੇ ਸਾਰੀ ਟਰਾਲੀ ਨੂੰ ਚਾਰ ਟਾਇਰ ਹੀ ਹੁੰਦੀ ਹੈ। ਤੇ ਉਹਤੋਂ ਬਾਅਦ ਜੇ ਆਪਾਂ ਗੱਲ ਕਰੀਏ, ਇਹਦੇ 'ਚ ਜਿਹੜੀ ਟਰਾਲੀ ਹੈ, ਜਿਹੜੇ ਸ਼ਿੰਗਾਰਨ ਦਾ ਕਿੰਨਾ ਖਰਚਾ ਹੁਣ ਤੱਕ ਆ ਚੁੱਕਿਆ?
ਖਰਚਾ ਜੀ ਲਗਭਗ ਆ ਹੀ ਗਿਆ ਪੰਦਰਾਂ ਹਜ਼ਾਰ ਦੇ ਲਾਗੇ ਬੰਨੇ।
ਪੰਦਰਾਂ ਹਜ਼ਾਰ।
ਹਾਂਜੀ।
ਇਹਦੇ ਵਿੱਚ ਕੀ ਕੀ ਸਹੂਲਤਾਂ ਜਿਹੜੀ ਤੁਸੀਂ ਉਹ ਲਾਈਆਂ ਹੋਈਆਂ ਇਹਦੇ?
ਇਹਦੇ ਵਿੱਚ ਚਾਰਜਿੰਗ ਪੁਆਇੰਟ ਲੱਗੇ ਆ ਜੀ, ਰੂਮ ਫਰੈਸ਼ਨਰ ਲੱਗਾ ਹੈ, ਗ- ਗਲਾਸ ਲੱਗਾ ਹੈ ਮਿਰਰ, ਪਰਨਾ ਵਗੈਰਾ ਬੰਨ੍ਹਣ ਵਾਸਤੇ, ਟਾਈਮ ਪੀਸ ਵਗੈਰਾ ਲੱਗੇ ਨੇ, ਐਲ ਸੀ ਡੀ ਲੱਗੀ ਆ, ਕਿਸੇ ਨੇ ਗੁਰਬਾਣੀ ਸੁਣਨੀ ਹੋਵੇ, ਕਿਸੇ ਨੇ ਸ਼ਬਦ ਸੁਣਨੇ ਹੋਣ ਉਹਨਾਂ ਵਾਸਤੇ, ਤੇ ਇੱਕ ਫੈਨ ਲੱਗਾ ਹੈ। ਹਾਂਜੀ।
ਤੇ ਆਮ ਅਸੀਂ ਹੋਲੇ ਮਹੱਲੇ ਦੇ ਵਿੱਚ ਆਉਂਦੇ ਆ, ਜਿੱਥੇ ਅਸੀਂ ਬੱਬੂ ਮਾਨ ਦੇ ਗੀਤ ਲਾਉਂਦੇ ਆ ਜਾਂ ਮੂਸੇ ਵਾਲੇ ਦੇ ਗੀਤ ਲਾਉਂਦੇ ਆ, ਲੇਕਿਨ ਮੇਰੇ ਛੋਟੇ ਵੀਰ ਨੇ ਬਹੁਤ ਹੀ ਵਧੀਆ ਸੋਚਣੀ ਹੈ ਉਹਨਾਂ ਦੀ, ਕਿਉਂਕਿ ਗੁਰਬਾਣੀ ਦੇ- ਸੁਣਨ ਵਾਸਤੇ ਉਹਨਾਂ ਨਾਲ ਦੇਖੋ ਪਿੱਛੇ ਐਲ ਸੀ ਡੀ ਤੁਸੀਂ ਦੇਖ ਰਹੇ ਹੋ, ਐਲ ਸੀ ਡੀ ਵੀ ਲੱਗੀ ਹੋਈ ਹੈ, ਸਪੀਕਰ ਲੱਗੇ ਹੋਏ ਆ, ਜਿਹਦੇ ਵਿੱਚ ਸੰਗਤ ਆ ਜਿਹੜੀ ਪਿੱਛੇ ਬੈਠੀ ਆ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਜਾਂ ਗੁਰਬਾਣੀ ਦਾ ਜਿਹੜਾ ਸਿਮਰਨ ਕਰਨ। ਬਹੁਤ ਵਧੀਆ ਗੱਲ ਹੈ। ਔਰ ਅਸੀਂ ਜੀ ਸਟਾਰ ਟੀਮ ਵੱਲੋਂ ਔਰ ਅਸੀਂ ਬਾਬਾ ਅਵਤਾਰ ਸਿੰਘ ਜੀ ਨਾਲ ਵੀ ਵਾਈਟ ਕੀਤੀ ਹੈ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਜਦੋਂ ਵੀ ਤੁਸੀਂ ਕਿਤੇ ਵੀ ਤੀਰਥ ਯਾਤਰਾ ਤੇ ਜਾਂਦੇ ਆ ਤਾਂ ਤੁਸੀਂ ਆਪਣੇ ਪਰਮ ਪਰਮਾਤਮਾ ਦਾ ਨਾਮ ਲੈ ਕੇ ਜਾਓ। ਕਿਸੇ ਵੀ ਧਰਮ ਦੇ ਵਿੱਚ ਤੁਸੀਂ ਜਾਂਦੇ ਆ ਤਾਂ ਉਹਦਾ ਜਿਹੜਾ ਗੁਣਗਾਨ ਹੈ ਤੁਸੀਂ ਕਰਕੇ ਜ਼ਰੂਰ ਜਾਓ। ਤੇ ਉਹ ਤੋਂ ਬਾਅਦ ਜਿਹੜੀ ਇਹ ਵਿਛਾਈ ਦੀ ਗੱਲ ਕਰੀਏ ਤਾਂ ਤੁਸੀਂ ਕਿੰਨੇ ਕੁ ਦਿਨ ਦੇ ਵਿੱਚ ਇਹ ਤਿਆਰ ਕਰ- ਕਰੀ ਹੈ ਤੁਸੀਂ ਆਉਣ ਵੱਲੋਂ?
ਇਹ ਲਗਭਗ ਸਾਨੂੰ ਦੋ ਕੁ ਹਫ਼ਤੇ ਦਾ ਟਾਈਮ ਲੱਗ ਗਿਆ।
ਦੋ ਹਫ਼ਤੇ ਸਿਰਫ ਇਹਨੂੰ ਅ, ਸਜਾਵਟ ਵਾਸਤੇ?
ਸਜਾਵਟ ਕਰਨ ਦੇ ਲੱਗ ਗਿਆ ਹਨ।
ਜੀ ਜੀ।
ਹਾਂਜੀ।
ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ? ਕਿੰਨੇ ਕੁ ਦਿਨ ਦੇ ਪਹਿਲਾਂ ਫੁਰਨਾ ਫੁਰ ਰਿਹਾ ਸੀ ਅਸੀਂ ਅਨੰਦਪੁਰ ਸਾਹਿਬ ਜਾਣਾ ਏ, ਕਿਵੇਂ ਕਿਵੇਂ ਕਰਨਗੇ? ਤਾਂ YouTube ਤੇ ਦੇਖਿਆ ਜਾਂ ਆਪਣੇ ਮਨ ਦੇ ਵਿੱਚ ਹੀ ਖਿਆਲ ਦੇ ਨਾਲ ਕਿੱਦਾਂ?
ਆਪਣੇ ਮਨ ਦੇ ਵਿੱਚ ਹੀ ਖਿਆਲ ਆਇਆ ਕਿ ਅਸੀਂ ਇਸ ਵਾਰ ਕੁਝ ਵੱਖਰਾ ਕਰੀਏ, ਕੁਝ ਵੱਖਰੀ ਟਰਾਲੀ ਤਿਆਰ ਕਰਕੇ ਖੜੀਏ, ਤੇ ਅਸੀਂ ਲਗਜ਼ਰੀ ਟਰਾਲੀ ਤਿਆਰ ਕਰਨ ਦੀ ਸੋਚੀ ਘੱਟ ਖਰਚੇ ਦੇ ਵਿੱਚ, ਤੇ ਉਹ ਸਾਡੀ ਟਰਾਲੀ ਤਿਆਰ ਹੋ ਗਈ ਘੱਟ ਖਰਚੇ ਦੇ ਵਿੱਚ।
ਬਿਲਕੁਲ ਬਿਲਕੁਲ।
ਇਹ ਜਿਹੜੇ ਤੁਹਾਡੇ ਨਾਲ ਮੈਂ ਛੋਟੇ ਵੀਰ ਹੋਰ ਬੈਠਾ ਤੇ ਮੈਂ ਦੇਖ ਰਿਹਾ ਵੀ ਨਾ ਟੂਲ ਬਕਸਾ ਵੀ ਲੱਗਿਆ ਹੋਇਆ, ਐਲ ਈ ਡੀ ਲੱਗੀਆਂ ਹੋਈਆਂ, ਤੁਸੀਂ ਤੋਪਾਂ ਵੀ ਰੱਖੀਆਂ ਹੋਈਆਂ, ਟੈਂਪਿਸ ਵੀ ਲੱਗਿਆ ਹੋਇਆ। ਇਹ ਸਮਾਨ ਤੁਸੀਂ ਕਿੱਥੋਂ ਪਰਚੇਜ਼ ਕੀਤਾ?
ਸਮਾਨ ਇਦਾਂ ਹੀ ਅੰਮ੍ਰਿਤਸਰ ਤੋਂ ਹੀ, ਆਪਣੇ ਲਾਗੋਂ ਹੀ।
ਠੀਕ ਹੈ, ਅੰਮ੍ਰਿਤਸਰ ਤੋਂ ਸਾਰਾ
ਹਾਂਜੀ, ਸਾਰਾ ਕੁਝ ਉੱਥੇ ਹੀ ਆਪਣਾ ਅਜਨਾਲੇ ਤੋਂ ਨੀਅਰ ਜਿੰਨਾ ਵੀ ਹੈ ਉਹਨਾਂ ਸ਼ੋਪਾਂ ਤੋਂ ਲਾਗੋਂ ਬੰਨੇ ਸਾਰਿਆਂ ਤੋਂ।
ਠੀਕ ਹੈ। ਤੇ ਜਿਹੜੇ ਸਾਡੇ ਦਰਸ਼ਕ ਹੈ ਉਹਨਾਂ ਦੇ ਮਨ ਦੇ ਵਿੱਚ ਵੀ ਹੋਣਗੇ ਵੀ ਅਸੀਂ ਅ, ਹੁਣ ਚਲੋ ਹੁਣ ਤਾਂ ਹੋਲਾ ਮਹੱਲਾ ਨਿਕਲ ਗਿਆ, ਅੱਗੇ ਵਿਸਾਖੀ ਆਣੀ ਹੈ, ਉਹਦੇ ਵਿੱਚ ਮਨ ਦੇ ਵਿੱਚ ਹੁੰਦਾ ਹੈ। ਤਾਂ ਇੱਕ ਜਿਹੜਾ ਬੰਦਾ ਕੰਮ ਕਰ ਲੈਂਦਾ ਉਹਨੂੰ ਪਤਾ ਹੁੰਦਾ ਵੀ ਅ, ਕਠਿਨਾਈਆਂ ਕੀ ਆਉਂਦੀਆਂ। ਤੁਸੀਂ ਉਹਨਾਂ ਨੂੰ ਕੀ ਸੁਝਾਅ ਦੇਵਾਂਗੇ ਜਦੋਂ ਕਿ ਇਦਾਂ ਦੀ ਜਿਹੜੀ ਲਗਜ਼ਰੀ ਟਰੈਲੀ ਤਿਆਰ ਕਰਨ ਵਾਸਤੇ ਕੀ ਕੀ ਜਿਹੜੀਆਂ ਮੁਸ਼- ਮੁਸ਼ਕਲਾਂ ਆਉਂਦੀਆਂ, ਉਹ ਕਿਵੇਂ ਹੱਲ ਕਰ ਸਕੇ ਉਹ?
ਮੁਸ਼ਕਲਾਂ ਕੋਈ ਨਹੀਂ ਜੀ, ਆਪਣਾ ਮਨ ਚਾਹੀਦਾ ਬਣਾਉਣ ਦਾ, ਆਪਣੇ ਹਿਸਾਬ ਨਾਲ ਬਣਾਓ, ਰਿਲੈਕਸ ਹੋ ਕੇ, ਕੋਈ ਚੱਕਰ ਹੀ ਨਹੀਂ ਹੈ। ਹਾਂਜੀ।
ਤੇ ਸਮਾਨ ਤਾਂ ਤਕਰੀਬਨ ਹੁਣ ਸਾਰੇ ਪਾਸੇ ਤੋਂ?
ਹਾਂਜੀ, ਅਵੇਲੇਬਲ ਹੋ ਜਾਂਦਾ ਸਭ, ਲਾਗੇ ਪਾਸੇ ਸ਼ੋਪਾਂ ਹੁੰਦੀਆਂ ਸਾਰੇ ਪਾਸੇ। ਹਾਂਜੀ।
ਤੇ ਜਿਵੇਂ ਹੁਣ ਤੁਸੀਂ ਇਹ ਟਰਾਲੀ ਸਜਾਤੀ ਹੈ ਤੇ ਅੱਗੇ ਵਿਸਾਖੀ ਆਉਣ ਵਾਲੀ ਹੈ, ਜਿਹੜੀ ਤੁਹਾਡਾ ਸਮਾਨ ਹੈ ਕਿਵੇਂ ਤੁਸੀਂ ਖੋਲ ਕੇ ਇਹਨੂੰ ਐਵੇਂ ਹੀ ਰੱਖ ਦਿੰਦੇ ਆ ਜਾਂ ਤੁਹਾਤੇ ਕੋਈ ਇਹ ਵੀਡੀਓ ਦੇਖਦਾ ਤੁਹਾਡੇ ਅੰਮ੍ਰਿਤਸਰ ਇਲਾਕੇ ਦਾ ਜਾਂ ਤੁਹਾਤੋਂ ਕਿਤੇ ਤੀਰਥ ਯਾਤਰਾ ਤੇ ਜਾਂ ਸ਼ੂਟਿੰਗ ਵਾਸਤੇ ਜੇ ਕਿਸੇ ਨੇ ਕੰਟੈਕਟ ਕਰਨਾ ਚਾਹੁੰਦੇ, ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਦਿਓ।
ਹਾਂਜੀ, seven double zero nine six double eight four three two ਹਾਂਜੀ।
ਜੀ। ਤੇ ਦਰਸ਼ਕੋ, ਤੁਸੀਂ ਅੰਮ੍ਰਿਤਸਰ ਦੇ ਨੇੜੇ ਤੇੜੇ ਕੋਈ ਵੀ ਸ਼ੂਟ ਕਰਨੀ ਹੋਵੇ, ਕਿਤੇ ਵੀ ਤੀਰਥ ਯਾਤਰਾ ਤੇ ਟਰਾਲੀ ਲੈ ਕੇ ਜਾਣੀ ਹੋਵੇ, ਵੀਰ ਜੀ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਔਰ ਬਹੁਤ ਹੀ ਵਧੀਆ ਆਲੀਸ਼ਾਨ ਹੈ। ਮੈਨੂੰ ਲੱਗਦਾ ਵੀ ਮੈਂ ਕਿਤੇ ਅ, ਬਿਲਕੁਲ ਜੰਪ ਤਾਂ ਲੱਗਦਾ ਹੀ ਨਹੀਂ ਹੈਗਾ, ਪਿੱਛੇ ਵਾਲੇ ਨੂੰ ਬੜਾ ਹੀ ਮਜ਼ਾ ਆਉਂਦਾ ਹੋਏਗਾ ਕਿਉਂਕਿ ਗੱਦੇ ਵੀ ਹੈਗੇ ਥੱਲੇ, ਫੋਮ ਵਗੈਰਾ ਪਾਈ ਹੋਈ ਆ, ਉੱਪਰੋਂ ਸੀਲਿੰਗ ਹੈ ਜਿਹੜੀ ਆ ਉਹ ਵੀ ਬਹੁਤ ਵਧੀਆ ਕੀਤੀ ਹੋਈ ਆ। ਕੈਮਰਾਮੈਨ ਜਸ ਦੇ ਨਾਲ ਜੀ ਸਟਾਰ ਟੀਮ ਦਾ ਕਿਰਪਾਲ ਸਿੰਘ ਲੋਹਗੜ੍ਹ।